ਇੱਕ ਸੜਕ ਹਾਦਸੇ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਪੱਥਰ ਤੇ ਟਾਈਲਾਂ ਦੇ ਨਾਲ ਭਰਿਆ ਛੋਟਾ ਹਾਥੀ ਬੇਕਾਬੂ ਹੋ ਕੇ ਡਿਵਾਈਡਰ ਦੇ ਨਾਲ ਟਕਰਾ ਗਿਆ ਤੇ ਵਿੱਚ ਸੜਕ ਦੇ ਹੀ ਪਲਟ ਗਿਆ। ਹਾਦਸਾ ਇੰਨਾ ਭਿਆਨਕ ਸੀ ਕਿ ਇਸ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਜਾਨ ਚਲੀ ਗਈ ਹੈ, ਜਦ ਕਿ ਤਿੰਨ ਹੋਰ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਛੋਟਾ ਹਾਥੀ ਦੇ ਵਿੱਚ ਕੁੱਲ 7 ਲੋਕ ਸਵਾਰ ਸਨ ਤੇ ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਦੌਰਾਨ ਪੁਲਿਸ ਦੇ ਵੱਲੋਂ ਜ਼ਖਮੀਆਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਹਾਦਸੇ 'ਚ ਜ਼ਖਮੀ ਹੋਏ ਵਿਅਕਤੀਆਂ ਨੇ ਦੱਸਿਆ ਕਿ ਛੋਟਾ ਹਾਥੀ ਬੇਕਾਬੂ ਹੋ ਗਿਆ, ਜਿਸ ਨਾਲ ਡਿਵਾਈਡਰ ਦੇ ਨਾਲ ਟਕਰਾ ਗਿਆ ਤੇ ਜੰਪ ਖਾ ਕੇ ਛੋਟਾ ਹਾਥੀ ਸੜਕ ਦੇ ਵਿਚਕਾਰ ਪਲਟ ਗਿਆ। ਹਾਦਸੇ ਦੇ ਵਿੱਚ ਇੱਕ ਵਿਅਕਤੀ ਦੇ ਸਿਰ ਦੇ ਉੱਤੇ ਗੰਭੀਰ ਸੱਟਾਂ ਲੱਗੀਆਂ ਨੇ, ਜਿਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ।
ਇਹ ਹਾਦਸਾ ਸਵੇਰੇ 8:15 ਵਜੇ ਹੋਇਆ ਜੀ, ਜਿਹਦੇ ਵਿੱਚ ਇੱਕ ਛੋਟਾ ਹਾਥੀ ਸੀਗਾ, ਜਿਸ ਵਿੱਚ ਪੱਥਰ ਔਰ ਟਾਇਲ ਲੋਡ ਸੀਗਾ ਤੇ ਜਿਹਦੇ ਵਿੱਚ 6 ਵਿਅਕਤੀ ਸਨ ਸਵਾਰ, ਜੋ ਕਿ ਜਦ ਇਹ ਗੱਡੀ ਇੱਥੇ ਨੇੜੇ ਸ਼ਨਾਈ ਰਿਜ਼ੋਰਟ ਫਿਲੌਰ ਆਈ ਆ ਤੇ ਇਹ ਗੱਡੀ ਅਨਬੈਲੈਂਸ ਹੋ ਗਈ ਆ ਤੇ ਜਿਹਦੇ ਵਿੱਚ ਮੌਕੇ ਤੇ ਹੀ ਦੋ ਬੰਦਿਆਂ ਦੀ ਡੈਥ ਹੋ ਗਈ ਆ ਤੇ ਤਿੰਨ ਬੰਦਿਆਂ ਨੂੰ ਅਸੀਂ ਆਪਣੀ ਸਰਕਾਰੀ ਗੱਡੀ ਰਾਹੀਂ ਸਿਵਲ ਹਸਪਤਾਲ ਫਿਲੌਰ ਐਡਮਿਟ ਕਰਾਇਆ। ਚੌਥੇ ਬੰਦੇ ਨੂੰ 108 ਐਂਬੂਲੈਂਸ ਰਾਹੀਂ ਐਡਮਿਟ ਕਰਾਇਆ, ਜਿਹਦੇ ਵਿੱਚੋਂ ਹੁਣ ਪਤਾ ਲੱਗਾ ਕਿ ਇੱਕ ਬੰਦੇ ਦੀ ਹੋਰ ਡੈਥ ਹੋ ਗਈ ਆ। ਟੋਟਲ ਤਿੰਨ ਬੰਦਿਆਂ ਦੀ ਡੈਥ ਹੋ ਗਈ ਹੈ।